ਨਾ ਕਾਬਲ ਕੰਧਾਰ, ਕੰਧਾਰ ਤੋਂ ਕੋਈ ਸੰਗਤ ਆ ਰਹੀ ਸੀਗੀ ਗੋਬਿੰਦਵਾਲ। ਸੰਗਤ ਆ ਰਹੀ ਸੀ ਮੱਥਾ ਟੇਕਣ, ਤੇ ਉਹਨਾਂ ਟਾਈਮਾਂ 'ਚ ਲੋਕ ਤੁਰ ਕੇ ਆਉਂਦੇ ਸੀਗੇ, ਗੱਡਿਆਂ 'ਤੇ ਆਉਂਦੇ ਸੀ ਜਿੱਦਾਂ, ਹੈ ਨਾ। ਉਹ ਸੰਗਤ ਕਰ ਭਾਈ ਰਸਤੇ ਦੇ ਵਿੱਚ ਪਹੁੰਚ ਗਈ, ਕਰਦੀ ਕਰਦੀ ਇੱਥੇ ਆਪਣੇ ਪੰਜਾਬ ਐਂਟਰ ਹੋ ਗਈ। ਤੇ ਇੱਕ ਸ਼ਾਹੂਕਾਰ ਸੀਗਾ, ਸ਼ਾਹੂਕਾਰ ਦੇ ਕੋਲ ਬਹੁਤ ਅੰਮਣ ਮੱਤਾ ਪੈਸਾ, ਉਹਨੂੰ ਰੱਬ 'ਤੇ ਪਰ ਯਕੀਨ ਨਹੀਂ ਸੀਗਾ ਬੰਦੇ ਨੂੰ। ਦੋ ਨੰਬਰ ਦਾ ਬੰਦਾ ਸੀਗਾ, ਜਿਵੇਂ ਕੋਈ ਟੋਪੀਬਾਜ਼ ਬੰਦਾ। ਤੇ ਸੰਗਤ ਨੂੰ ਜਦੋਂ ਜੀ ਟਾਈਮ ਲੱਗ ਗਿਆ, ਜ਼ਿਆਦਾ ਹਨੇਰਾ ਹੋ ਗਿਆ, ਸੰਗਤ ਨੇ ਰਸਤੇ ਵਿੱਚ ਉੱਥੇ ਉਹ ਪਿੰਡ ਦੇ ਵਿੱਚ ਪਤਾ ਕਰਿਆ ਵੀ ਅਸੀਂ ਇੱਦਾਂ ਦਾ ਕਰਕੇ ਵੀ ਰਾਤ ਕੱਟਣੀ ਹੈ, ਵੀ ਸਾਨੂੰ ਰਹਿਣ ਵਾਸਤੇ, ਰਾਤ ਕੱਟਣ ਵਾਸਤੇ ਇੱਕ ਜਗ੍ਹਾ ਚਾਹੀਦੀ ਹੈ ਕੋਈ। ਉਹ ਭਾਈ ਕਿਸੇ ਪਿੰਡ ਦੇ ਵਿੱਚ ਐਂਟਰ ਕਰਦੇ ਨੇ। ਉੱਥੇ ਜਦੋਂ ਪਤਾ ਕਰਦੇ ਨੇ, ਉਹ ਕਹਿੰਦੇ ਵੀ ਤੁਹਾਨੂੰ ਜੇ ਕੋਈ ਬੰਦਾ ਰੱਖ ਸਕਦਾ ਹੈਗਾ ਵੀ ਉਹ ਸਾਹਮਣੇ ਉੱਥੇ ਇੱਕ ਪਿੰਡ ਦੇ ਪਰਲੇ ਪਾਸੇ ਲਾ ਲਓ ਜਾਂ ਜਿਵੇਂ ਵੀ ਲਾ ਲਓ, ਵੀ ਉੱਥੇ ਇੱਕ ਸ਼ਾਹੂਕਾਰ ਰਹਿੰਦਾ, ਉਹਦੀ ਕੋਠੀ ਹੈਗੀ, ਮਹਿਲਾਂ ਵਰਗੀ ਕੋਠੀ ਹੈ, ਬਹੁਤ ਡਬਲ ਕੋਠੀ ਆ, ਤੁਹਾਡੇ ਵਰਗੇ ਚਾਹੇ ਚਾਰ ਪੰਜ ਜਥੇ ਰੱਖ ਲਓ ਉੱਥੇ। ਉਹ ਕਹਿੰਦੇ ਠੀਕ ਹੈ। ਉਹ ਸ਼ਾਹੂਕਾਰ ਕੋਲੇ ਚੱਲ ਜਾਂਦੇ ਨੇ। ਸ਼ਾਹੂਕਾਰ ਨੂੰ ਫਿਰ ਬਾਹਰ ਉੱਥੇ ਉਹਦੇ ਖੜ੍ਹੇ ਤੇ ਗੇਟ 'ਤੇ ਜਿਹੜੇ ਰਾਖੀ ਕਰਨ ਵਾਲੇ, ਉਹਨਾਂ ਨੂੰ ਕਹਿੰਦੇ ਜੀ ਅਸੀਂ ਨੇ ਸ਼ਾਹੂਕਾਰ ਨੂੰ ਮਿਲਣਾ। ਕਹਿੰਦੇ ਦੱਸੋ। ਕਹਿੰਦੇ ਵੀ ਸ਼ਾਹੂਕਾਰ ਹੈ? ਉਹ ਕਹਿੰਦਾ ਨਾ। ਉਹ ਕਹਿੰਦੇ ਸ਼ਾਹੂਕਾਰ, ਉਹ ਕਹਿੰਦੇ ਵੀ ਸੁੱਤਾ ਪਿਆ, ਆਰਾਮ ਕਰਦਾ। ਕਹਿੰਦੇ ਵੀ ਅਸੀਂ ਤੇਰੇ ਨਾਲ ਗੱਲ ਨਹੀਂ ਕਰਨੀ, ਅਸੀਂ ਸ਼ਾਹੂਕਾਰ ਨਾਲ ਹੀ ਗੱਲ ਕਰਨੀ। ਉਹ ਜੀ ਅੰਦਰ ਸ਼ਾਹੂਕਾਰ ਕੋਲੇ ਸੁਨੇਹਾ ਲੈ ਕੇ ਜਾਂਦਾ ਵੀ ਇੱਦਾਂ ਦਾ ਕਰਕੇ ਜੀ ਕੋਈ ਸੰਗਤ ਹੈਗੀ ਵੀ ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਮਿਲਣਾ, ਉਹਨਾਂ ਨੇ ਦਰਸ਼ਨ ਕਰਨ ਚੱਲੇ ਨੇ, ਵੀ ਕਾਬਲ ਤੋਂ ਆਏ ਨੇ। ਉਹਨੇ ਜੀ ਆਪਣੇ ਅਪਸ਼ਬਦ ਬੋਲੇ। ਉਹ ਜਦੋਂ ਬਾਹਰ ਆਇਆ, ਉਹ ਬਾਹਰ ਨਿਕਲ ਕੇ ਨਹੀਂ ਆਇਆ, ਉਹ ਉੱਪਰ ਚੁਬਾਰੇ 'ਚ ਖੜ੍ਹ ਗਿਆ, ਐਂ ਲੱਤ 'ਤੇ ਲੱਤ ਧਰ ਕੇ ਉੱਪਰ ਜੰਗਲੇ 'ਤੇ, ਜਿਵੇਂ ਆਪਾਂ ਆਮ ਖੜ੍ਹ ਜਾਂਦੇ ਹਾਂ। ਕਹਿੰਦਾ ਹਾਂ ਵੀ ਬੋਲੋ। ਉਹ ਕਹਿੰਦੇ ਜੀ ਸਾਡੀ ਇੱਕ ਬੇਨਤੀ ਹੈ ਵੀ ਅਸੀਂ ਕੰਧਾਰ ਤੋਂ ਆਏ ਹਾਂ, ਵੀ ਅਸੀਂ ਗੋਬਿੰਦਵਾਲ ਸਾਹਿਬ ਜਾਣਾ ਹੈ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ, ਤੇ ਸਾਡੀ ਸੇਵਾ ਲੱਗੀ ਹੋਈ ਹੈ। ਕਹਿੰਦਾ ਦੱਸੋ ਫਿਰ ਕੀ ਕਰੀਏ? ਕਹਿੰਦੇ ਵੀ ਸਾਨੂੰ ਰਾਤ ਲੰਘਾਉਣ ਵਾਸਤੇ ਕੋਈ ਜਗ੍ਹਾ ਸੱਥ ਚਾਹੀਦੀ ਹੈ, ਜਗ੍ਹਾ ਚਾਹੀਦੀ ਹੈ ਜੀ। ਤੁਹਾਡੇ ਮਹਿਲ ਬਹੁਤ ਵੱਡਾ ਹੈ, ਵੀ ਬਹੁਤ ਪੁੰਨ ਹੋਊ ਤੁਹਾਡਾ, ਸਾਨੂੰ ਰੱਖ ਲਓ ਰਾਤ, ਅਸੀਂ ਸਵੇਰੇ ਚੱਲ ਜਾਵਾਂਗੇ। ਉਹ ਬਹੁਤ ਅਪਸ਼ਬਦ ਬੋਲਿਆ ਉਹਨਾਂ ਨੂੰ, ਜਾਂ ਤੁਹਾਡੇ ਵਰਗੇ ਬੜੇ ਫਿਰਦੇ ਨੇ, ਮੈਂ ਤੁਹਾਡੇ ਗੁਰੂ ਨੂੰ ਵੀ ਜਾਣਦਾ, ਤੁਹਾਡਾ ਗੁਰੂ ਵੀ ਐਂ ਆ, ਫਲਾਣਾ ਧਮਕਾਣਾ, ਬਹੁਤ ਕੁਛ ਬੋਲਿਆ ਉਹ, ਬਹੁਤ ਗਲਤ ਬੋਲਿਆ ਉਹ, ਮੈਂ ਬੋਲ ਕੇ ਉਹ ਦੱਸ ਨਹੀਂ ਸਕਦਾ ਵੀ ਇੱਦਾਂ ਦੇ ਉਹ ਲਫ਼ਜ਼ ਬੋਲਿਆ। ਕੀ ਹੋਇਆ ਜੀ, ਉਹ ਸੰਗਤੀ ਰੂਪ ਕਹਿੰਦੇ ਨਹੀਂ ਹੁੰਦੇ ਸਿਆਣੇ ਵੀ ਸੰਗਤੀ ਰੂਪ ਬਹੁਤ ਰੱਬ ਦੇ ਨੇੜੇ ਹੁੰਦਾ। ਜਦੋਂ ਸੰਗਤ ਇਕੱਠੀ ਹੋਈ ਹੋਵੇ ਨਾ, ਉਹ ਇੱਕ ਰੱਬ ਦੇ ਨੇੜੇ ਹੋਏ ਵੀ ਹੁੰਦੇ ਨੇ, ਉਹਨਾਂ 'ਚੋਂ ਜਿਹੜਾ ਕੋਈ ਬਚਨ ਕੱਢੂਗਾ ਕੋਈ, ਉਹ ਖਾਲੀ ਨਹੀਂ ਜਾਂਦਾ ਹੁੰਦਾ।
ਉਹਨਾਂ 'ਚ ਇੱਕ ਸਿਆਣਾ ਬੰਦਾ ਸੀਗਾ, ਉਮਰ 'ਚ ਸਿਆਣਾ ਸੀਗਾ ਬਜ਼ੁਰਗ। ਉਹ ਉਹਨੂੰ ਕਹਿੰਦਾ ਵੀ ਤੈਨੂੰ ਘਮੰਡ ਬਹੁਤ ਆ, ਤੈਨੂੰ ਮਾਣ ਬਹੁਤ ਹੋ ਗਿਆ ਮਾਇਆ 'ਤੇ, ਵੀ ਇਹ ਸਦਾ ਨਹੀਂ ਰਹਿੰਦੀ ਹੁੰਦੀ ਮਾਇਆ। ਉਹ ਕਹਿੰਦਾ ਤੂੰ ਜਾ ਜਾ ਕੰਮ ਕਰ, ਮੈਂ ਮਾਇਆ ਕਮਾਈ ਹੈ, ਆਪਦੇ ਹੱਥਾਂ ਨਾਲ ਕਮਾਈ ਹੈ, ਨਾ ਤੇਰਾ ਗੁਰੂ ਦੇ ਕੇ ਗਿਆ ਮੈਨੂੰ, ਨਾ ਤੈਂ ਦਿੱਤੀ ਹੈ ਮੈਨੂੰ, ਵੀ ਮੈਂ ਤੁਹਾਨੂੰ ਰਾਤ ਨਹੀਂ ਰੱਖਣੀ ਹੈਗੀ। ਉਹ ਕਹਿੰਦੇ ਚੰਗਾ ਠੀਕ ਆ ਫਿਰ। ਉਹ ਜੀ ਉਹਨੂੰ ਜਾਂਦਾ ਵਾ ਕਹਿ ਗਿਆ ਵੀ ਤੂੰ ਆਪਦੇ ਹਾਲਾਤ ਦੇਖੀ। ਜਿਹੜਾ ਬਜ਼ੁਰਗ ਸੀ, ਉਹਨਾਂ ਨੇ ਜਾ ਕੇ ਜੀ ਉੱਥੋਂ ਚਾਲਾ ਪਾ ਲਿਆ। ਉਹ ਕਿਤੇ ਰਾਤ ਉਹਨਾਂ ਨੇ ਉਰਾਂ ਪਰਾਂ ਕੱਟੀ। ਦੂਏ ਦਿਨ ਸਵੇਰ ਜਦੋਂ ਉਹ ਗੋਇੰਦਵਾਲ ਸਾਹਿਬ ਪਹੁੰਚੇ, ਗੋਬਿੰਦਵਾਲ ਸਾਹਿਬ ਜਾ ਕੇ ਉਹਨਾਂ ਨੇ ਜੀ ਮੱਥਾ ਮੁੱਥਾ ਟੇਕਿਆ, ਗੁਰੂ ਅਮਰਦਾਸ ਜੀ ਨੂੰ ਮਿਲੇ, ਚਰਨ ਸਪਸ਼ਟ ਹੋਏ। ਚਲੋ ਜੀ, ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਦੀ, ਜੋ ਵੀ ਉਹਨਾਂ ਨੇ ਗੱਲਬਾਤ ਕਰਨੀ ਸੀ, ਸੇਵਾ ਸੂਵਾ ਕੀਤੀ ਉਹਨਾਂ ਨੇ। ਉਹਨਾਂ ਨੇ ਗੋਬਿੰਦ ਸਾਹਿਬ ਆਪਣੇ ਅਮਰਦਾਸ ਜੀ ਨੂੰ ਦੱਸੀ ਸਾਰੀ ਹੱਡ ਬੀਤੀ ਵੀ ਬਾਬਾ ਜੀ ਸਾਡੇ ਨਾਲ ਉੱਥੇ ਇੱਦਾਂ ਇੱਦਾਂ ਇੱਕਣ ਇੱਕਣ ਹੋਇਆ। ਚਲੋ ਉਹ ਜਿਹੜਾ ਇੱਕ ਆਪ ਪੀਰ ਪੈਗੰਬਰ ਹੈ, ਉਹ ਆਪ ਜਾਣੀ ਜਾਣ ਹੈ, ਸਭ ਪਤਾ ਉਹਨੂੰ ਵੀ ਇਹ ਰਸਤੇ 'ਚ ਇਹਨਾਂ ਨਾਲ ਕੀ ਕੀ ਹੋਇਆ, ਕਿੱਥੇ ਕੀ ਕੀ ਹੋਇਆ। ਚਲੋ ਉਹਨਾਂ ਫਿਰ ਵੀ ਜਿਵੇਂ ਜਿਵੇਂ ਦੱਸੀ ਗਏ, ਉਹ ਸਿਰ ਹਿਲਾਈ ਗਏ ਵੀ ਠੀਕ ਹੈ, ਕੋਈ ਗੱਲ ਨਹੀਂ, ਵੀ ਉਹ ਮੂਰਖ ਹੈ, ਤੁਸੀਂ ਮੂਰਖ ਨਾ ਬਣੋ, ਵੀ ਉਹ ਅਕਾਲ ਪੁਰਖ ਸਭ ਦੇਖਦਾ। ਉਹ ਕਹਿੰਦੇ ਨਹੀਂ ਬਾਬਾ ਜੀ, ਅਸੀਂ ਉਹਨੂੰ ਇਹ ਗੱਲ ਕਹਿ ਕੇ ਆਏ ਹਾਂ ਵੀ ਸਾਡੇ ਗੁਰੂ ਬਾਰੇ ਤੂੰ ਗਲਤ ਬੋਲ ਰਿਹਾ, ਉਹ ਤੁਹਾਡੇ ਬਾਰੇ ਵੀ ਅਪਸ਼ਬਦ ਬੋਲੇ ਨੇ, ਵੀ ਅਸੀਂ ਉਹ ਕਹਿ ਕੇ ਆਏ ਹਾਂ ਵੀ ਤੇਰੇ ਹਾਲਾਤ ਦੇਖੀ, ਵੀ ਉਹਨੂੰ ਦਿਖਾਓ ਚਮਤਕਾਰ, ਐਵੇਂ ਨਹੀਂ ਗੱਲ ਚੱਲਣਾ, ਅਸੀਂ ਉੱਥੋਂ ਵਾਪਸ ਵੀ ਜਾਣਾਂਗੇ, ਉਹ ਸਾਨੂੰ ਫੇਰ ਟਿੱਚਰਾਂ ਕਰੂਗਾ। ਨਹੀਂ ਸਾਡੇ ਅੰਦਰ ਗੁੱਸਾ ਇਹ ਚੀਜ਼ ਦਾ ਵੀ ਸਾਡੇ ਗੁਰੂ ਨੂੰ ਗਲਤ ਬੋਲਿਆ। ਚਲੋ ਭਾਈ, ਜਦੋਂ ਬਜ਼ੁਰਗ ਨਾ ਮੰਨਿਆ, ਗੁਰੂ ਅਮਰਦਾਸ ਜੀ ਕਹਿੰਦੇ ਚਲੋ ਕੋਈ ਨਾ, ਤੁਸੀਂ ਪ੍ਰਸ਼ਾਦਾ ਛਕੋ, ਇਹਦਾ ਹੱਲ ਮੈਂ ਕਰਦਾ। ਉਹਨਾਂ ਨੇ ਕੀ ਕਰਿਆ ਜੀ, ਪ੍ਰਸ਼ਾਦਾ ਪਾਣੀ ਛਕਣ ਲੱਗ ਗਏ ਉਹ। ਜਦੋਂ ਉਹ ਉੱਥੇ ਸੇਵਾ ਕਰਕੇ, ਉਹ ਲੋਕ ਤੁਰ ਕੇ ਜਾਂਦੇ ਸੀ ਉਹਨਾਂ ਟਾਈਮਾਂ ਦੇ ਵਿੱਚ, ਲੋਕ ਦੂਰ ਸੀ ਉਹ ਕੰਧਾਰ, ਕਿਤੇ ਪੰਜਾਬ ਕਿੱਥੇ ਗੋਬਿੰਦਵਾਲ ਸਾਹਿਬ, ਉਹ ਵਾਪਸ ਜਾਣਾ ਹੁੰਦਾ, ਉਹ ਮਹੀਨਾ ਮਹੀਨਾ ਰਹਿੰਦੇ ਸੀ ਲੋਕ। ਵਾਪਸ ਇਹ ਨਹੀਂ ਵੀ ਆ ਜੇ 4-5 ਦਿਨ ਦਾ, 10 ਦਿਨ ਦਾ ਪਹੁੰਚਣ ਨੂੰ ਲੱਗ ਗਏ ਪਹਿਲਾਂ, ਵੀ ਆਪਾਂ ਮੱਥਾ ਟੇਕ ਕੇ 10 ਦਿਨ ਫਿਰ ਵਾਪਸ ਜਾਣ ਨੂੰ, ਪਰ ਮਹੀਨਾ ਲੋਕ ਰਹਿੰਦੇ ਸੀ, ਸੇਵਾ ਕਰਦੇ ਸੀਗੇ। ਉਹ ਸੇਵਾ ਕਰਕੇ ਜਦੋਂ ਵਾਪਸ ਮੁੜਨ ਲੱਗੇ, ਚਲੋ ਜੀ, ਉਹਨਾਂ ਨੇ ਪਿੰਡ ਦੇ ਵਿੱਚ ਉੱਥੇ ਪਤਾ ਕਰਿਆ ਵੀ ਇੱਥੇ ਇੱਕ ਮਹੀਨੇ ਬਾਅਦ ਗਏ ਸੀ ਨਾ, ਵੀ ਉਰੇ ਇੱਕ ਸ਼ਾਹੂਕਾਰ ਸੀਗਾ। ਘਰ ਮੂਹਰੇ ਜਾ ਕੇ ਉਹ ਕਹਿੰਦੇ ਵੀ ਸ਼ਾਹੂਕਾਰ ਦੀ ਕੋਠੀ ਆ ਇਹ।
ਉਹ ਕਹਿੰਦੇ ਸ਼ਾਹੂਕਾਰ ਦੀ ਕੋਠੀ ਨਹੀਂ ਹੈਗੀ, ਇਹ ਪਹਿਲਾਂ ਸੀ, ਹੁਣ ਨਹੀਂ। ਕਹਿੰਦੇ ਜੀ ਕੀ ਗੱਲ, ਕਿੱਥੇ ਗਿਆ? ਕਹਿੰਦੇ ਪਤਾ ਨਹੀਂ ਉਹਦੀ ਕੀ ਬੁੱਧੀ ਭ੍ਰਿਸ਼ਟ ਹੋ ਗਈ, ਪਤਾ ਨਹੀਂ ਕੀ ਉਹਨੇ ਪਾਪ ਕਰ ਲਿਆ ਇਹੋ ਜਿਹਾ ਵੀ ਰੱਬ ਜਾਣਦਾ। ਉਹਦੀ ਘਰ ਵਾਲੀ ਵੀ ਛੱਡ ਗਈ, ਉਹਦੇ ਬੱਚੇ ਵੀ ਛੱਡ ਗਏ, ਜਿਹੜੀ ਮਾਇਆ ਤੀ ਸਭ ਖਾਲੀ ਆ ਹੁਣ। ਘਰ ਵੀ ਵੇਚਤਾ ਉਹਨੇ, ਵੀ ਮੈਂ ਲੈ ਲਿਆ ਘਰ ਉਹਦਾ। ਵੀ ਉਹ ਇੱਧਰ ਪਿੰਡ ਦੇ ਖਨੀ ਕਰਲੇ ਪਰਲੇ ਪਾਸੇ ਕਿਤੇ ਉਹ ਦਰਖਤ ਦਰੁਖਤ ਥੱਲੇ ਬਹਿੰਦਾ ਪੈਂਦਾ ਉੱਥੇ ਹੀ। ਚਲੋ ਜੀ, ਉਹਨਾਂ ਨੇ ਦੂਰੋਂ ਜਾ ਕੇ ਦੇਖਿਆ, ਉਹ ਜਿਹੜੀ ਉਹਦੇ ਕੋਲ ਆਪਦਾ ਬਹੀ ਖਾਤਾ ਸੀ ਹੁੰਦਾ ਜਿਹੜਾ ਹੁੰਦਾ ਨਹੀਂ ਪੁਰਾਣੇ ਟਾਈਮ ਸ਼ਾਹੂਕਾਰਾਂ ਕੋਲ ਇੱਕ ਲਾਲ ਰੰਗ ਦੀ ਡਾਇਰੀ, ਬਹੀ ਖਾਤਾ, ਜਿਵੇਂ ਆੜ੍ਹਤੀ ਵਾਲੇ ਚਾੜ੍ਹਦਾ ਹੁੰਦਾ ਉੱਪਰ, ਉੱਦਾਂ ਦਾ ਉਹਦੇ ਕੋਲ ਬਹੀ ਖਾਤਾ, ਉਹ ਉੱਕਣੇ ਲਈ ਬੈਠਾ ਆਪਦਾ। ਚਲੋ ਜੀ, ਉਹ ਸੰਗਤ ਉੱਥੋਂ ਦੇਖ ਕੇ ਉਹਨੂੰ ਥੋੜ੍ਹੀ ਅੱਗੇ ਜਾ ਕੇ ਰੁਕ ਗਈ। ਮਨ ਦੇ ਵਿੱਚ ਸੰਗਤ ਦੇ ਫਿਰ ਵੀ ਦਇਆ ਆ ਗਈ। ਸੰਗਤ ਉਹ ਸਿੱਖ ਸੰਗਤ ਆ, ਸਿੱਖ ਸੰਗਤ ਆ ਨਾ, ਗੁਰੂ ਦੀ ਸੰਗਤ ਆ ਉਹ। ਉਹਨਾਂ ਦੇ ਮਨ ਦੇ ਵਿੱਚ ਦਇਆ ਆ ਗਈ, ਆਪਾਂ ਤਾਂ ਇਹਨੂੰ ਦਿਖਾਉਣਾ ਹੀ ਸੀਗਾ ਵੀ ਇਹਨੂੰ ਰੱਬ ਨਾਲ ਯਕੀਨ ਦਿਵਾਉਣਾ ਸੀ, ਰੱਬ ਹੈਗਾ, ਵੀ ਗੁਰੂ ਪੈਗੰਬਰ ਐਵੇਂ ਨਹੀਂ ਹੈਗੇ। ਉਹਨਾਂ ਨੇ ਇਕੱਠਿਆਂ ਨੇ ਹੋ ਕੇ ਜੀ ਫਿਰ ਵੀ ਇੱਕ ਅਰਦਾਸ ਕੀਤੀ ਦੁਬਾਰਾ ਵੀ ਗੁਰੂ ਮਹਾਰਾਜ ਪਾਤਸ਼ਾਹ ਗੁਰੂ ਅਮਰਦਾਸ ਜੀ, ਇਹਦਾ ਦਿਮਾਗ ਟਿਕਾਣੇ ਆ ਗਿਆ, ਇਹਨੂੰ ਦੁਬਾਰਾ ਸ਼ਾਹੂਕਾਰੀ ਬਖਸ਼ੋ, ਜੋ ਇਹ ਤੋਂ ਗਲਤੀਆਂ ਹੋ ਗਈਆਂ, ਭੁੱਲਾਂ ਚੁੱਕਾਂ ਗਲਤੀਆਂ ਹੋਈਆਂ, ਇਹ ਤੋਂ ਮਾਫ ਕਰਕੇ ਇਹਨੂੰ ਸ਼ਾਹੂਕਾਰੀ ਦੁਬਾਰਾ ਤੋਂ ਬਖਸ਼ੋ। ਚਲੋ ਜੀ, ਇਹ ਗੱਲ ਕਹਿ ਕੇ ਉਹ ਸੰਗਤ ਅੱਗੇ ਚੱਲ। ਭਾਈ ਉਹ ਸ਼ਾਹੂਕਾਰ ਦੇ ਹਾਲਾਤ ਬਹੁਤ ਮਾੜੇ ਹੋ ਗਏ। ਚਲੋ ਰੋਟੀ ਵੀ ਉਹ ਮੰਗ ਟੋਕ ਕੇ ਖਾਣ ਲੱਗ ਗਿਆ ਜਦੋਂ ਜਮਾਂ ਹੀ। ਉਹ ਇਹ ਚੀਜ਼ ਦੀ ਬੇਇੱਜ਼ਤੀ ਮੰਨਿਆ ਕਰੇ, ਮੈਨੂੰ ਸ਼ਾਹੂਕਾਰ ਹੋ ਕੇ ਰੋਟੀ ਮੰਗ ਕੇ ਖਾਣੀ ਪੈਂਦੀ ਹੈ। ਇੱਕ ਕਿਤੇ ਰੋਜ਼ ਬੰਦੇ ਥੱਲੇ 4-10 ਨੌਕਰ ਕੰਮ ਕਰਦੇ, ਸ਼ਾਹੂਕਾਰ ਜੀ ਸ਼ਾਹੂਕਾਰ ਜੀ ਹੁੰਦੀ ਸੀ। ਕੀ ਹੋਇਆ ਜੀ, ਉਹਨੂੰ ਜਦੋਂ ਰੋਟੀ ਮਿਲਣੋਂ ਹਟ ਗਈ ਜਮਾਂ, ਉਹਨੇ ਕਿਸੇ ਬੰਦੇ ਨੂੰ ਪੁੱਛਿਆ ਵੀ ਐਂ ਕਰਕੇ ਵੀ ਮੈਂ ਰੋਟੀ ਖਾਣੀ, ਮੈਨੂੰ ਭੁੱਖ ਲੱਗੀ ਆ। ਉਹ ਕਹਿੰਦੇ ਵੀ ਜੇ ਤਾਂ ਰੋਟੀ ਕੰਮ ਕਰਨਾ ਪਊਗਾ ਤੈਨੂੰ, ਵੀ ਇੱਦਾਂ ਰੋਟੀ ਨਹੀਂ ਮਿਲਣੀ। ਤੇ ਵੀ ਜੇ ਤਾਂ ਫਰੀ 'ਚ ਰੋਟੀ ਖਾਣੀ ਹੈ ਜਾਂ ਗੋਬਿੰਦ ਸਾਹਿਬ ਉੱਥੇ ਵਗ ਜਾ, ਗੋਬਿੰਦਵਾਲ ਸਾਹਿਬ ਵਗ ਜਾ, ਉੱਥੇ ਗੁਰੂ ਅਮਰਦਾਸ ਜੀ ਦਾ ਲੰਗਰ ਅਟੁੱਟ ਵਰਤਦਾ ਹੈ। ਹੁਣ ਉਹ ਜਾਵੇ ਕਿਹੜੇ ਮੂੰਹ ਨਾਲ? ਇੰਨਾ ਬੁਰਾ ਚੰਗਾ ਬੋਲਿਆ ਉਹਨੇ, ਬਹੁਤ ਮਾੜਾ ਸ਼ਬਦ ਬੋਲੇ ਉਹਨੇ, ਜਾਵੇ ਕਿਹੜੇ ਮੂੰਹ ਨਾਲ ਉੱਥੇ? ਚਲੋ ਜੀ, ਕਰਦਾ ਕਰਾਉਂਦਾ ਜਦੋਂ ਰੋਟੀ ਤਾਂ ਹੁਣ ਖਾਣੀ ਪਊਗੀ, ਭੁੱਖਾ ਪੇਟ ਆ, ਪਾਪੀ ਪੇਟ ਨੂੰ ਫਿਰ ਨੀਂਦ ਕਿੱਥੇ ਆਉਂਦੀ ਹੈ ਭੁੱਖੇ। ਚਲੋ ਜੀ, ਉੱਥੋਂ ਗੋਬਿੰਦਵਾਲ ਸਾਹਿਬ ਨੂੰ ਤੁਰ ਪਿਆ, ਪਹੁੰਚ ਗਿਆ ਉੱਥੇ। ਚੋਰੀਓਂ ਜਾਇਆ ਕਰੇ ਰਾਤ ਨੂੰ, ਲੰਗਰ ਛਕਿਆ ਕਰੇ, ਬਾਹਰ ਆ ਕੇ ਕਿਤੇ ਨਾ ਕਿਤੇ ਉਰਾਂ ਪਰਾਂ ਸੌਂ ਜਾਇਆ ਕਰੇ। ਸਵੇਰੇ ਜਾਇਆ ਕਰੇ ਚੋਰੀਓਂ, ਚਾਹ ਪਾਣੀ ਜੋ ਵੀ ਉਹਨੇ ਖਾਧਾ ਪੀਣਾ ਹੁੰਦਾ, ਲੰਗਰ ਛਕਿਆ, ਬਾਹਰ ਆ ਗਿਆ ਗੁਰੂ ਘਰ ਚੋਂ।
ਤੇ ਉਸ ਟਾਈਮ ਦਾ ਜਿੰਨਾ ਕੁ ਗੁਰੂ ਘਰ ਬਣਿਆ ਹੋਇਆ ਸੀਗਾ। ਚਲੋ ਜੀ, ਹੁਣ ਉਹ ਗੁਰੂ ਅਮਰਦਾਸ ਜੀ ਆਪ ਪੂਰੇ ਜਾਣੀ ਜਾਣ ਨੇ, ਇਹ ਤਾਂ ਹੈ ਨਹੀਂ ਵੀ ਉਹਨੂੰ ਗੁਰੂ ਅਮਰਦਾਸ ਜੀ ਨੂੰ ਉਹਨਾਂ ਨੂੰ ਨਾ ਪਤਾ ਹੋਵੇ। ਚਲੋ ਜੀ, ਉਹ ਦੇਖੀ ਗਏ ਵੀ ਦੇਖਦੇ ਆਪਾਂ ਵੀ ਕੀ ਕਰਦੇ। ਚਲੋ ਚੱਲੀ ਗਿਆ ਜੀ, ਸਿਲਸਿਲਾ ਚੱਲੀ ਗਿਆ। 4-5 ਦਿਨਾਂ ਬਾਅਦ ਉਹ ਬੈਠਾ ਲੰਗਰ 'ਚ, ਮੜਾਸਾ ਜਿਹਾ ਮਾਰੀ, ਲੁੱਕ ਕੇ ਚੋਰੀਓਂ ਲੰਗਰ ਛਕਣ ਲੱਗਿਆ। ਅੰਦਰੋਂ ਗੁਰੂ ਅਮਰਦਾਸ ਜੀ ਆ ਗਏ। ਕਹਿੰਦੇ, "ਹਾਂਜੀ ਸ਼ਾਹੂਕਾਰ ਜੀ।" ਜਦੋਂ ਕਿਹਾ ਸ਼ਾਹੂਕਾਰ ਜੀ, ਉਹਦੇ ਮੂੰਹ ਤੋਂ ਰੰਗ ਉੱਡ ਗਿਆ। ਬਹੁਤ ਟਾਈਮ ਬਾਅਦ ਉਹ ਸ਼ਬਦ ਉਹਨੇ ਸੁਣਿਆ ਸੀਗਾ ਸ਼ਾਹੂਕਾਰ ਵਾਲਾ, ਸ਼ਾਹੂਕਾਰ ਜੀ। ਤਕੜਾ ਸੀ ਬੰਦਾ ਉਹ ਵੀ। ਤੇ ਕਹਿੰਦੇ, "ਭਾਈ, ਤੇਰੇ ਹਾਲਾਤ ਮਾੜੇ ਹੋ ਗਏ ਨੇ, ਇਹੋ ਜਿਹਾ ਤੈਂ ਕੀ ਕੀਤਾ ਹੈ?" ਉਹ ਕਹਿੰਦਾ ਵੀ ਮੈਨੂੰ ਮਾਫ ਕਰ ਦਿਓ ਵੀ ਮੈਂ ਇੱਦਾਂ ਇੱਦਾਂ ਕਰਕੇ ਤੁਹਾਨੂੰ ਬਹੁਤ ਅਪਸ਼ਬਦ ਬੋਲੇ ਜੀ, ਤੁਹਾਡੀ ਸੰਗਤ ਨੂੰ ਗਲਤ ਬੋਲਿਆ, ਇੱਕ ਰਾਤ ਦੀ ਗੱਲ ਸੀ, ਮੈਂ ਰਾਤ ਕਟਾ ਵੀ ਸਕਦਾ ਸੀਗਾ, ਮੇਰੀ ਮੱਤ ਮਾਰੀ ਗਈ ਸੀ, ਯੇ ਵੋ, ਉਹਨਾਂ ਨੇ ਜੀ ਕਰਕੇ ਉਹਨੇ ਗੁਰੂ ਮਹਾਰਾਜ ਟਕਿਆ ਲਿਆ। ਚਲੋ ਜੀ, ਚੱਲੀ ਗੱਲ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੇਰੇ ਤੋਂ ਗਲਤੀ ਹੋ ਗਈ, ਬੰਦਾ ਹੀ ਇਨਸਾਨ ਗਲਤੀਆਂ ਕਰਦਾ ਹੈ, ਪਰਮਾਤਮਾ ਤੇਰੀ ਭਲੀ। ਚਲੋ ਜੀ, ਉਹਨਾਂ ਨੇ ਕੀ ਕਰਿਆ, ਕਹਿੰਦੇ, "ਆ ਜਾ, ਅਸੀਂ ਤਾਂ ਤੈਨੂੰ ਕਦ ਦੇ ਉਡੀਕਦੇ ਆਂ, ਤੂੰ 4 ਦਿਨ ਹੋ ਗਏ ਮੈਨੂੰ ਮਿਲ ਕੇ ਨਹੀਂ ਗਿਆ, ਤੂੰ ਉੱਥੇ ਚੋਰੀਓਂ ਆ ਕੇ ਲੰਗਰ ਛਕ ਕੇ ਮੁੜ ਜਾਂਦਾ ਸੀ, ਵੀ ਅੱਜ ਆਪਣੇ ਮੇਲ ਹੋਏ ਨੇ, ਅਸੀਂ ਤੇਰੇ ਵਾਸਤੇ ਕੁਛ ਸੋਚੀ ਬੈਠੇ ਆਂ।" ਸ਼ਾਹੂਕਾਰ ਦੇ ਮਨ ਦੇ ਵਿੱਚ ਉਹੀ ਸ਼ੈਤਾਨੀ ਦਿਮਾਗ, ਫਿਰ ਉਹ ਲਾਲਚ ਫੇਰ ਜਾਗਿਆ ਵੀ ਕੁਛ ਨਾ ਕੁਛ ਤਾਂ ਆਪਾਂ ਨੂੰ ਦਊ ਇਹ, ਕੁਛ ਨਾ ਕੁਛ ਤਾਂ ਖੈਰ ਪੱਲੇ ਪਾਊ। ਉਹਨੇ ਕੀ ਕਰਿਆ ਭਾਈ, ਗੁਰੂ ਮਹਾਰਾਜ ਨੂੰ ਅੰਦਰ ਲੈ ਗਏ, ਬਿਠਾ ਕੇ ਦੱਸਿਆ ਉਹਨਾਂ ਨੂੰ ਵੀ ਤੈਂ ਐਂ ਕਰਨਾ ਹੈ, ਆਹ ਫੜ ਝੋਲਾ, ਵੀ ਹੁਣ ਤੈਂ ਉੱਥੇ ਤਾਂ ਨਹੀਂ ਜਾਣਾ ਦੁਬਾਰਾ ਜਿੱਥੇ ਦਾ ਉਹ ਹੈਗਾ ਸੀਗਾ, ਵੀ ਸੰਗਤ ਗੁੱਸੇ ਹੈ ਤੇਰੇ ਨਾਲ, ਸੰਗਤ ਅਰਦਾਸ ਕਰਕੇ ਗਈ ਉਰੇ ਵੀ ਦੁਬਾਰਾ ਇਹ ਉੱਥੇ ਪੈਰ ਨਾ ਰੱਖੇ, ਤੈਨੂੰ ਉਰੇ ਪਰਮਾਤਮਾ ਆਪ ਲੈ ਕੇ ਆਇਆ। ਉਹਨਾਂ ਨੇ ਫਿਰ ਵੀ ਪਰਮਾਤਮਾ ਕਰਿਆ ਸਭ, ਗੁਰੂ ਅਮਰਦਾਸ ਜੀ ਨੇ ਫਿਰ ਵੀ ਉਹਨਾਂ ਨੇ ਪਰਮਾਤਮਾ ਨਾਮ ਲਿੱਤਾ ਵੀ ਤੈਂ ਉੱਥੇ ਨਹੀਂ ਜਾਣਾ, ਤੂੰ ਆਹ ਫੜ ਝੋਲਾ, ਤੈਨੂੰ ਸ਼ਾਹੂਕਾਰੀ ਦੁਬਾਰਾ ਮਿਲੂਗੀ, ਕਿਰਪਾ ਕਰੂ ਮਾਲਕ, ਅਸੀਂ ਤੇਰੇ ਨਾਲ ਵਾਅਦਾ ਕਰਦੇ ਆਂ, ਆਹ ਫੜ ਝੋਲਾ, ਤੂੰ ਦਿੱਲੀ ਪਹੁੰਚ ਜਾ ਝੋਲਾ ਲੈ ਕੇ, ਫਲਾਣੇ ਬੰਦੇ ਨੂੰ ਜਾ ਕੇ ਮਿਲ ਲਈਂ, ਤੈਨੂੰ ਸ਼ਾਹੂਕਾਰੀ ਦੁਬਾਰਾ ਮਿਲੂਗੀ। ਉਹ ਜੀ ਉੱਥੋਂ ਚੱਲ ਪਿਆ।
ਚੱਲਿਆ ਹੋਇਆ, ਉਹਦੇ ਗਲੇ 'ਚ ਹਲੇ ਵੀ ਉਹ ਕੀਲਾ ਹੈਗਾ ਸੀਗਾ ਘਮੰਡੀ ਵਾਲਾ, ਹੰਕਾਰ ਵਾਲਾ ਘਮੰਡ ਉਹਦੇ ਅੰਦਰ ਚੱਲ ਰਿਹਾ ਸੀ ਉੱਦਾਂ ਹੀ। ਤੇ ਵਾਹਿਗੁਰੂ, ਸੌਰੀ। ਕੀ ਹੋਇਆ ਜੀ, ਉਹ ਉੱਥੋਂ ਚੱਲਿਆ ਜੀ, ਅੱਗੋਂ ਆ ਕੇ ਉਹਨੇ ਥੋੜ੍ਹੀ ਅੱਗੇ ਆ ਕੇ ਝੋਲਾ ਫਰੋਲ ਕੇ ਦੇਖਿਆ, ਝੋਲੇ 'ਚ ਕਾਗਜ਼ ਪੱਤਰ ਨੇ, ਦਵਾਤ ਹੈਗੀ ਤੇ ਲਿਖਣ ਵਾਲੀ ਉਹ ਦਵਾਤ ਦੇ ਨਾਲ ਜਿਹੜੀ ਕਲਮ ਹੁੰਦੀ ਹੈ, ਉਹਨੇ ਲਿਆ ਕੇ ਜੀ ਉੱਥੇ ਉਹ ਦਿੱਲੀ ਪਹੁੰਚ ਕੇ ਉੱਥੇ ਬੈਠਾ। ਜਦੋਂ ਉੱਥੇ ਲਿਆ ਕੇ ਉਹਨੇ ਝੋਲਾ ਉਹ ਐਂ ਬੱਗਵਾ ਮਾਰਿਆ ਦਰਖਤ ਥੱਲੇ। ਚਲੋ ਜੀ, ਬੱਗਵਾ ਮਾਰਿਆ ਵਾ, ਉਹ ਝੋਲਾ ਇਹਨੇ ਬੱਗਵਾ ਐਂ ਮਾਰਿਆ ਵੀ ਮੈਨੂੰ ਗੁਰੂ ਮਹਾਰਾਜ ਨੇ ਕੋਈ ਉਹਨੂੰ ਐਂ ਵੀ ਮੈਨੂੰ ਪੈਸੇ ਦੀ ਜਾਂ ਕੋਈ ਹੋਰ ਇੱਦਾਂ ਕੋਈ ਮਦਦ ਕਰਨਗੇ ਜਾਂ ਮੈਨੂੰ ਕਿਤੇ ਕੋਈ ਮੋਹਰਾਂ ਦੀ ਮਿਲੂ ਮਦਦ। ਉਹਨੇ ਜੇ ਕਾਗਜ਼ ਪੱਤਰ ਦੇਖਿਆ, ਉਹ ਬੱਗਵਾ ਮਾਰਿਆ। ਹੁਣ ਗੁਰੂ ਕੀ ਖੇਡ ਵਰਤਾ ਰਿਹਾ, ਇਹ ਤਾਂ ਗੁਰੂ ਆਪ ਜਾਣਦੇ ਨੇ ਨਾ, ਉਹ ਆਪਣੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਚਲੋ ਜੀ, 4 ਦਿਨ ਲੰਘੇ, 3 ਦਿਨ ਲੰਘੇ, ਉੱਥੇ ਇੱਕ ਬੰਦਾ ਆਇਆ ਸਾਹਮਣੇ ਦੁਕਾਨਾਂ 'ਤੇ ਜਿੱਥੇ ਉਹ ਬੈਠਾ ਸੀ ਆਪ ਸ਼ਾਹੂਕਾਰ। ਉਹਨੇ ਪੁੱਛਿਆ ਵੀ ਐਂ ਕਰਕੇ ਮੈਂ ਪੁਰਾਣੇ ਟਾਈਮਾਂ 'ਚ ਪਤਾ ਕੀ ਹੁੰਦਾ, ਜਦੋਂ ਬੈਂਕ ਨਹੀਂ ਹੁੰਦੇ ਸੀਗੇ, ਬੈਂਕ ਤਾਂ ਹੁਣ ਚੱਲੇ ਨੇ, ਉਹਨਾਂ ਟਾਈਮਾਂ 'ਚ ਜਿਵੇਂ ਕਿਸੇ ਬੰਦੇ ਨੇ ਪੈਸੇ ਲੈਣੇ ਨੇ, ਉਰੇ ਪੈਸੇ ਦੇ ਤੇ ਸ਼ਾਹੂਕਾਰ ਨੂੰ ਕਿਸੇ ਨੂੰ, ਉਹ ਸ਼ਾਹੂਕਾਰ ਨੇ ਕੋਈ ਚਿੱਠੀ ਪੱਤਰ ਬਣਾ ਕੇ ਦੇ ਤਾ ਉਹਨੂੰ, ਜਿਹੜਾ ਉੱਥੇ ਅੱਗੇ ਜਿਹੜੇ ਜਿੱਥੇ ਉਹਨੇ ਲੈਣੇ ਹੁੰਦੇ ਸੀ ਜਾ ਕੇ, ਜਿਵੇਂ ਜਲੰਧਰੋਂ ਦੇ ਤੇ ਵੀ ਮੈਨੂੰ ਕਲਕੱਤੇ ਚਾਹੀਦੇ ਨੇ, ਜਦੋਂ ਕਲਕੱਤੇ ਪਹੁੰਚ ਗਿਆ ਬੰਦਾ, ਉਹ ਪਰਚੀ ਦਿਖਾਉਂਦਾ ਸੀਗਾ, ਉੱਥੇ ਜਾ ਕੇ ਉਹਦਾ ਪੈਸੇ ਮਿਲ ਜਾਂਦੇ ਸੀਗੇ, ਵੀ ਰਾਹ 'ਚ ਲੁੱਟ ਖੋਹ ਹੁੰਦੀ ਸੀ। ਕਰਾਉਣ ਆਇਆ ਬੰਦਾ, ਉਹਦੀ ਧੀ ਦਾ ਵਿਆਹ ਸੀਗਾ, ਤੇ ਉਹ ਕਹਿੰਦੇ ਵੀ ਇੰਨੇ ਪੈਸੇ ਤਾਂ ਨਹੀਂ ਹੋ ਸਕਦੇ, ਵੀ 2000, 2500, 3000 ਤੱਕ ਹੋ ਸਕਦਾ, ਵੀ ਇੰਨੇ ਪੈਸੇ ਨਹੀਂ। ਕਹਿੰਦਾ ਵੀ ਮੇਰਾ ਹੱਲ ਕਰੋ। ਉਹਨੇ ਟਿੱਚਰ ਕਰਤੀ, ਕਹਿੰਦਾ ਉਹ ਸਾਹਮਣੇ ਦਰਖਤ ਥੱਲੇ ਬੰਦਾ ਬੈਠਾ ਸੀ ਨਾ ਸ਼ਾਹੂਕਾਰ, ਵੀ ਜਾ ਉਹ ਤੇਰਾ ਕਰੂਗਾ। ਉਹ ਭਾਈ ਉਹਦੇ ਕੋਲ ਪਹੁੰਚਿਆ। ਹੁਣ ਉਹਨੂੰ ਨਹੀਂ ਇਹ ਗੱਲ ਦਾ ਪਤਾ ਵੀ ਇਹ ਵੀ ਸਭ ਗੁਰੂ ਅਮਰਦਾਸ ਜੀ ਦੀ ਕਿਰਪਾ ਹੈ, ਸਭ ਉਹ ਆਪ ਕਰ ਰਹੇ। ਤੈਨੂੰ ਉਹਦੇ ਦਿਮਾਗ 'ਚ ਇਹ ਚੀਜ਼ਾਂ ਨਹੀਂ ਆ ਰਹੀਆਂ ਵੀ ਤੈਨੂੰ ਝੋਲਾ ਫੜਾਇਆ ਕਿਉਂ ਆ। ਉਹ ਆਇਆ ਉੱਥੇ ਜੀ, ਉਹਦੇ ਮਨ ਦੇ ਵਿੱਚ ਉਹੀ ਬਾਣੀ ਵਾਲਾ ਦਿਮਾਗ, ਉਹਦੇ ਮਨ 'ਚ ਲਾਲਚ। ਉਹਨੇ ਦੱਸਿਆ ਵੀ ਐਂ ਕਰਕੇ ਵੀ ਮੈਨੂੰ ਇੰਨੇ ਪੈਸੇ ਚਾਹੀਦੇ ਨੇ। ਉਹਨੇ ਦਿਮਾਗ ਲਾਇਆ ਵੀ ਇਹ 10,000 ਰੁਪਈਆ ਦੇ ਰਿਹਾ, ਵੀ ਇਹਨੂੰ ਉੱਥੇ ਜਾ ਪਹੁੰਚਣ ਨੂੰ 10 ਦਿਨ ਲੱਗਣਗੇ, ਉੱਥੇ ਜਾ ਕੇ ਇਹ ਬੰਦਾ ਲੱਭੂਗਾ, ਮਿਲੂਗਾ ਉਹਨੂੰ, ਫਿਰ ਇੰਨਾ ਟਾਈਮ ਖਰਾਬ ਹੋਊ, 10 ਦਿਨ ਵਾਪਸ ਆਉਣ ਨੂੰ ਵੀ ਲੱਗਣਗੇ, ਆਪਣਾ ਮਹੀਨਾ ਲੰਘ ਜੂਗਾ, ਆਪਾਂ ਜਦ ਨੂੰ ਕਾਰੋਬਾਰ ਸੈੱਟ ਕਰ ਲਾਂਗੇ। ਸ਼ੈਤਾਨੀ ਦਿਮਾਗ ਸੀਗਾ ਉਹਦਾ ਵੀ ਆਪਾਂ ਜਦ ਨੂੰ ਕਾਰੋਬਾਰ ਸੈੱਟ ਕਰ ਲਾਂਗੇ, ਜਦੋਂ ਇਹ ਵਾਪਸ ਆਊਗਾ ਆਪਾਂ ਇਹਨੂੰ 10,000 ਦੇ ਮੂੰਹ 'ਤੇ ਮੱਥੇ ਮਾਰਾਂਗੇ ਜੇ ਬੋਲੂ ਆ ਕੇ। ਉਹਨੇ ਜਦੋਂ 10,000 ਰੁਪਈਆ ਉਹ ਲੈ ਲਿਆ, ਕਹਿੰਦਾ ਵੀ ਮੈਨੂੰ ਕਾਗਜ਼ ਜਦ ਉਹਦੇ ਦਿਮਾਗ 'ਚ ਆਇਆ ਵੀ ਉਹ ਝੋਲੇ ਦੇ ਵਿੱਚ ਦਵਾਤ ਤੇ ਉਹ ਕਲਮ ਹੈ। ਉਹਦੇ ਦਿਮਾਗ 'ਚ ਫਿਰ ਵੀ ਇਹ ਚੀਜ਼ ਨਹੀਂ ਹੈਗੀ ਵੀ ਉਹਨੂੰ ਗੁਰੂ ਨੇ ਕਿਹਾ ਤੈਨੂੰ ਕਿਉਂ ਦਿੱਤੀ ਹੈ ਗੁਰੂ ਅਮਰਦਾਸ ਜੀ ਨੇ। ਚਲੋ ਜੀ, ਉਹਨੇ ਫਟਾਫਟ ਚੱਕੀ, ਉਹਨੂੰ ਬਣਾ ਕੇ ਜੀ ਪੱਤਰ ਉਹਦਾ ਆਪਦਾ ਮੂਹਰੇ ਉੱਪਰ ਨਾਮ ਲਿਖਤਾ ਫਲਾਣਾ ਸ਼ਾਹੂਕਾਰ, ਉਹਦਾ ਨਾਮ ਲਿਖਤਾ ਬੰਦੇ ਦਾ। ਮਗਰ ਉਹਨੇ ਕੀ ਕਰਿਆ, ਪਿਛਲੇ ਪਾਸੇ ਉਹਨੇ ਅਮਰਦਾਸ ਸ਼ਾਹੂਕਾਰ ਪਾਤਾ, ਭੇਜਤਾ ਉੱਥੇ। ਭੇਜਿਆ ਹੋਇਆ ਉਹਨੇ ਆਪਦੀ ਜਾਨ ਤਾਂ ਝੂਠ ਲਿਖਿਆ ਸੀ ਮਗਰਲੀ ਸਾਈਡ ਉਹਦੇ ਗੁਰੂ ਮਹਾਰਾਜ ਦਾ ਨਾਮ। ਗੁਰੂ ਮਹਾਰਾਜ ਸ਼ਾਹੂਕਾਰ ਥੋੜ੍ਹੀ ਤੇ, ਉਹ ਤਾਂ ਸੇਵਾਦਾਰ ਸੀਗੇ ਗੁਰੂ ਘਰ ਦੇ, ਆਪ ਤੇ ਇੱਕ ਗੱਦੀ 'ਤੇ ਬਿਰਾਜਮਾਨ ਸੀਗੇ। ਚਲੋ ਜੀ, ਉਹਨੂੰ ਟਾਲ ਕੇ ਤੋਰਤਾ। 10,000 ਰੁਪਏ ਨਾਲ ਉਹਨੇ ਆਪਦਾ ਸ਼ੈਤਾਨੀ ਦਿਮਾਗ ਚਲਾਉਣਾ ਸ਼ੁਰੂ ਕਰਤਾ। ਉਹ ਬੰਦਾ ਜਦੋਂ ਉੱਥੇ ਪਹੁੰਚਿਆ, ਉਹਨੇ ਪਤਾ ਪੁਤਾ ਕਰਿਆ। ਹੁਣ ਗੁਰੂ ਮਹਾਰਾਜ ਨੂੰ ਤਾਂ ਇਹ ਗੱਲ ਦਾ ਪਤਾ ਨਾ ਵੀ ਉਹ ਕੀ ਕਰ ਰਿਹਾ, ਜਾਣੀ ਜਾਣ ਨੇ। ਉਹ ਉੱਥੇ ਸੰਗਤ ਨੂੰ ਕਹਿੰਦੇ ਵੀ ਚਲੋ ਆਪਾਂ ਵੀ ਫਲਾਣੀ ਜਗ੍ਹਾ 'ਤੇ ਜਾਣਾ ਜਿੱਥੇ ਉਹ ਬੰਦੇ ਨੇ ਜਾਣਾ ਸੀਗਾ, ਵੀ ਆਪਾਂ ਕੋਈ ਦੁਕਾਨਦਾਰੀ ਕਰਦੇ ਹਾਂ। ਦੁਕਾਨਦਾਰੀ ਕਹਿੰਦੇ ਪਾਪਾ ਜੀ, ਕਹਿੰਦੇ ਹਾਂ ਵੀ ਦੁਕਾਨਦਾਰੀ ਕਰਦੇ ਹਾਂ। ਉਹ ਜੀ ਉੱਥੋਂ ਨੂੰ ਸੰਗਤ ਨੂੰ ਲੈ ਕੇ ਉੱਥੇ ਪਹੁੰਚ ਗਏ। ਉਹਨਾਂ ਨੂੰ ਪਤਾ ਸੀਗਾ, ਉਹ ਜਾਣੀ ਜਾਣ ਸੀ ਵੀ ਉਹ ਬੰਦਾ ਉੱਥੋਂ ਆਊਗਾ, ਉਹਦੀ ਕੁੜੀ ਦਾ ਵਿਆਹ ਹੈ। ਚਲੋ ਜੀ, ਉਹਨਾਂ ਨੇ ਕੀ ਕਰਿਆ, ਪਹੁੰਚੇ ਉੱਥੇ, ਉਹ ਆ ਕੇ ਜੀ ਦੱਬੇ ਲੁੱਬਿਆ ਗੁਰੂ ਅਮਰਦਾਸ ਜੀ ਨੂੰ ਮਿਲ ਗਿਆ। ਉਹ ਕਹਿੰਦਾ ਜੀ ਐਂ ਕਰਕੇ ਵੀ ਆਹ ਮੈਂ ਉੱਥੇ ਪੈਸੇ ਸੀ ਮੇਰੇ, ਪੈਸੇ ਕਢਾਉਣੇ ਮੈਂ। ਮੈਂ ਪਰਚਾ ਦਿੱਤਾ, ਮਗਰ ਗੁਰੂ ਜੀ ਨੇ ਪੜ੍ਹਿਆ ਵੀ ਲਿਖਿਆ ਵਾ ਸ਼ਾਹੂਕਾਰ ਅਮਰਦਾਸ, ਗੁਰੂ ਮਹਾਰਾਜ ਨੂੰ 10,000 ਰੁਪਈਆ। ਕਹਿੰਦਾ ਵੀ ਕੀ ਗੱਲ ਆ? ਕਹਿੰਦਾ ਮੇਰੀ ਧੀ ਦਾ ਵਿਆਹ ਹੈ, ਕਹਿੰਦਾ ਵੀ ਠੀਕ। ਕਹਿੰਦਾ 7 ਵਜੇ ਉਹਨੂੰ ਆਸ਼ੀਰਵਾਦ ਦਿੱਤਾ, ਕੰਮ ਚਲਾ ਗਿਆ। ਥੋੜ੍ਹੇ ਕੁ ਸਮੇਂ ਬਾਅਦ ਇੱਕ ਉੱਥੇ ਬੰਦਾ ਹੋਰ ਆ ਗਿਆ। ਉਹ ਕਹਿੰਦਾ ਵੀ ਐਂ ਕਰਕੇ ਬਾਬਾ ਜੀ ਮੇਰੀ ਮਦਦ ਵੀ ਕਰੋ, ਵੀ ਐਂ ਕਰਕੇ ਮੇਰੀ ਘਰ ਵਾਲੀ ਨੂੰ ਕੈਂਸਰ ਹੈਗਾ, ਵੀ ਮੈਨੂੰ ਪੈਸੇ ਦੀ ਜ਼ਰੂਰਤ ਆ। ਉਹ ਬੰਦਾ ਸੀਗਾ ਉੱਥੇ ਦਾ ਜਿੱਥੇ ਸ਼ਾਹੂਕਾਰ ਇਸ ਟਾਈਮ ਉਹ ਰਹਿ ਰਿਹਾ ਸੀਗਾ। ਅਤੇ ਉਹ ਕਹਿੰਦਾ ਵੀ ਜਾ ਤੂੰ ਐਂ ਕਰ, ਉਹਦੇ ਘਰ ਵਾਲੇ ਉੱਥੇ ਸੀ ਨਾ, ਤਾਂ ਜਿਵੇਂ ਕਿਸੇ ਕੋਈ ਵੈਦ ਕੋਲ ਇਲਾਜ ਚੱਲਦਾ ਸੀਗਾ, ਵੀ ਤੂੰ ਜਾ ਫਲਾਣੇ ਉੱਦਾਂ ਸ਼ਾਹੂਕਾਰ ਨੂੰ ਮਿਲ ਲਈ, ਉਹਨੂੰ ਦੱਸ ਦੀ ਮੈਨੂੰ ਅਮਰ ਸ਼ਾਹੂਕਾਰ ਨੇ ਭੇਜਿਆ, ਵੀ ਅਮਰਦਾਸ ਸ਼ਾਹੂਕਾਰ ਨੇ ਭੇਜਿਆ, ਵੀ ਮੈਨੂੰ 10,000 ਰੁਪਏ ਚਾਹੀਦਾ। ਉਹ ਜੀ ਉੱਥੋਂ ਚੱਲ ਪਿਆ। ਉਹ ਬੰਦਾ ਗੁਰਸਿੱਖ ਸੀਗਾ। ਉਹ ਬੰਦਾ ਉੱਥੋਂ ਚੱਲਿਆ ਹੋਇਆ, ਉਹ ਉੱਥੇ ਜਦੋਂ ਪਹੁੰਚਿਆ ਜਾ ਕੇ ਉਹ ਸ਼ਾਹੂਕਾਰ ਨੂੰ ਮਿਲਿਆ। ਉਹ ਕਹਿੰਦਾ ਵੀ ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ, ਸ਼ਾਹੂਕਾਰ ਜੀ ਨੇ, ਅਤੇ ਮੈਨੂੰ 10,000 ਰੁਪਈਆ ਦੇ ਦਿਓ। ਵੀ ਉਹ ਕਹਿੰਦੇ ਅਸੀਂ 10,000 ਰੁਪਏ ਤੋਂ ਲੈਣਾ।
ਉਹ ਕਹਿੰਦਾ ਜਾ, ਉਹਦੇ ਦਿਮਾਗ 'ਚ ਘਮੰਡ ਆ ਗਿਆ ਸਾਲੇ ਦੇ। ਫਿਰ ਉਹੀ ਪੈਸੇ ਉਹਨੇ ਠੱਗੀ ਤੇ ਤਾਜ਼ੀ ਮਾਰੀ ਹੋਈ ਤੀ, ਕਾਰੋਬਾਰ ਚਲਾ ਲਿਆ ਉਹਨੇ, ਮਾੜਾ ਮੋਟਾ ਉਹਦਾ ਰੋੜ੍ਹ ਲਿਆ। ਕਹਿੰਦਾ ਜਾ, ਤੂੰ ਵੀ ਨੰਗ, ਤੇਰਾ ਗੁਰੂ ਵੀ ਨੰਗ। ਬਹੁਤ ਅਪਸ਼ਬਦ ਬੋਲਿਆ ਜੀ ਉਹ ਉਹਨੂੰ। ਉਹ ਬੰਦਾ ਜੀ ਦੁਖੀ ਹੋ ਕੇ, ਇੱਕ ਤਾਂ ਉਹਦੀ ਘਰ ਵਾਲੀ ਪੀੜਾ 'ਚ ਤੀ, ਉਹਨੂੰ ਸ਼ਰਾਪ ਦੇ ਕੇ ਉੱਥੋਂ ਚੱਲ ਪਿਆ ਗੁਰੂ ਮਹਾਰਾਜ ਦੇ ਵੱਲ ਨੂੰ ਦੁਬਾਰਾ ਵਾਪਸ। ਉਹ ਉੱਥੇ ਪਹੁੰਚੇ ਗੁਰੂ ਮਹਾਰਾਜ ਕੋਲੇ, ਕਹਿੰਦਾ ਵੀ ਬਾਬਾ ਜੀ, ਵੀ ਉਹਨੇ ਮੈਨੂੰ ਕੋਈ ਰੁਪਈਆ ਦਿੱਤਾ, ਵੀ ਬਹੁਤ ਅਪਸ਼ਬਦ ਬੋਲੇ ਮੈਨੂੰ ਵੀ, ਮੇਰੇ ਪਰਿਵਾਰ ਨੂੰ ਵੀ, ਤੁਹਾਨੂੰ ਵੀ, ਵੀ ਮੈਂ ਉਹਨੂੰ ਸ਼ਰਾਪ ਦੇ ਕੇ ਆਇਆ। ਗੁਰੂ ਮਹਾਰਾਜ ਨੇ ਰਚਾਈ ਦੁਬਾਰਾ ਖੇਡ, ਜਮੀ ਭੱਠਾ ਬਿਠਾ ਤਾ ਉਹਦਾ, ਜਮੀ ਕੰਗਾਲ ਕਰ। ਇਹ ਕਹਾਣੀ ਹੈ ਜੀ। ਕਹਾਣੀ ਤਾਂ ਬਹੁਤ ਲੰਬੀ ਹੈ ਇਹ, ਬਹੁਤ ਲੰਬੀ ਕਹਾਣੀ ਹੈ ਇਹ। ਇਹ ਸੁਣਾਉਣੀ ਸੀਗੀ ਵੀ ਆਪਾਂ ਸੁਣਾਉਣ ਦਾ ਮਤਲਬ ਤੁਹਾਨੂੰ ਇਹ ਸੀ ਵੀ ਕੁਛ ਸਿੱਖਣ ਨੂੰ ਮਿਲੇ, ਹੈ ਨਾ, ਬੱਚਿਆਂ ਨੂੰ ਕੁਛ ਸਿੱਖਣ ਨੂੰ ਮਿਲੇ ਵੀ ਸੰਗਤ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਉਹ ਸੰਗਤ ਨੇ ਪਹਿਲਾਂ ਉਹਨੂੰ ਸ਼ਰਾਪ ਦਿੱਤਾ, ਉਹ ਐਡਾ ਸ਼ਾਹੂਕਾਰ ਸੀ, ਉਹ ਤੋਂ ਉਹ ਕੰਗਾਲ ਹੋਇਆ। ਫੇਰ ਵੀ ਗੁਰੂ ਮਹਾਰਾਜ ਨੇ ਖੇਡ ਰਚਾਈ, ਉਹਦੇ ਧੌਣ 'ਚੋਂ ਫੇਰ ਵੀ ਉਹ ਕੀਲਾ ਨਾ ਨਿਕਲਿਆ, ਉਹਦੇ ਅੰਦਰੋਂ ਘਮੰਡ ਨਾ ਗਿਆ, ਉਹਨੂੰ ਫੇਰ ਵੀ ਕਾਰੋਬਾਰ ਚੱਲਦਾ ਕਰਿਆ ਉਹਦਾ, ਉੱਥੋਂ ਝੋਲਾ ਦੇ ਕੇ ਦਿੱਤਾ ਉਹਨੂੰ। ਰਚਾਈ ਤਾਂ ਉਹ ਖੇਡ ਸਾਰੀ ਗੁਰੂ ਮਹਾਰਾਜ ਦੀ ਉੱਤੀ, ਉਹਦੇ ਖਾਨੇ ਨਹੀਂ ਗੱਲ ਪਈ ਉਹ ਵੀ ਮੈਨੂੰ ਝੋਲਾ ਕਿਉਂ ਦਿੱਤਾ। ਉਹ ਝੋਲਾ ਦਿੱਤਾ, ਉੱਥੇ ਬੰਦਾ ਪਹੁੰਚਿਆ, ਉਹ ਵੀ ਮਾਲਕ ਦੀ ਕਿਰਪਾ ਸੀ, ਉਹ ਮਾਲਕ ਦੀ ਮਿਹਰਬਾਨੀ ਸੀ, ਉਹ ਉੱਥੇ ਬੰਦਾ ਪਹੁੰਚਿਆ ਜਿਹੜਾ 10,000 ਰੁਪਏ ਦੇ ਕੇ ਗਿਆ ਉਹਨੂੰ। ਉਹਨਾਂ ਨੂੰ ਪਤਾ ਸੀ ਉੱਥੇ ਬੰਦਾ ਆਊਗਾ, ਸਭ ਜਾਣੀ ਜਾਣ ਸੀ, ਤਾਂ ਦਿੱਤੀ ਤੁਹਾਨੂੰ ਦਵਾਤ 'ਤੇ ਉਹ ਕਲਮ। ਇਹ ਸਾਰੀ ਕਹਾਣੀ ਹੈ। ਕੋਈ ਹੋਰ ਨਵੀਂ ਕਹਾਣੀ ਵੀ ਲੈ ਕੇ ਆਵਾਂਗੇ, ਇੱਦਾਂ ਦੀਆਂ ਕੁਛ ਕਹਾਣੀਆਂ ਹੁਣ ਚਲਾਇਆ ਕਰਾਂਗੇ ਆਪਾਂ। ਜੇ ਤੁਹਾਨੂੰ ਚੰਗੀ ਲੱਗੇ ਤਾਂ ਆਪਣੀ ਹਾਜ਼ਰੀ ਜ਼ਰੂਰ ਵਾਹਿਗੁਰੂ ਜੀ ਲਿਖ ਕੇ ਭਰਿਆ ਕਰੋ। ਇੱਕ ਦੋ ਘੜੀਆਂ ਜਿੰਨਾ ਵੀ ਮੂੰਹ ਦੇ ਵਿੱਚੋਂ, ਵਾਕ ਦੇ ਵਿੱਚੋਂ ਆਪਾਂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਬੋਲ ਸਕਦੇ ਹਾਂ, ਬੋਲਿਆ ਕਰੋ, ਬੱਚਿਆਂ ਨੂੰ ਪੜ੍ਹਾਇਆ ਕਰੋ। ਅਤੇ ਆਪਣਾ ਚੈਨਲ 'ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।